ਕੀ ਨਾ ਪਈ ਮੇਰਾ ਨਾਮ ਮਮਤਾ ਜੀ ਪਿੰਡ ਕੋਵਾਲ ਦਾ ਮੈਂ ਵਸਦੀ ਹਾਂ ਜੀ ਅੰਮ੍ਰਿਤ ਜੀ ਅੱਜ ਕਾਫੀ ਲੋਕ ਇਕੱਠੇ ਹੋਏ ਰਾਤ ਨੂੰ ਕੀ ਇਹ ਮਾਮਲਾ ਉਹ ਪਾਜੀ ਤਕਰੀਬਨ 1:40 ਮਿੰਟ ਤੇ ਮੈਨੂੰ ਮੇਰੇ ਗੌਂਡੀ ਦਾ ਜਿਹੜੇ ਆਪਣੇ ਅਸ਼ੋਕ ਚਾਚੇ ਉਹਦੇ ਮੁੰਡੇ ਦਾ ਫੋਨ ਆਇਆ ਅਮਨ ਦਾ ਉਹਨੇ ਕਿਹਾ ਵੀ ਸਾਡੇ ਘਰ ਤੇ ਕੁਝ ਇੱਕ ਇਦਾਂ ਦਾ ਧਮਾਕਾ ਹੋਇਆ ਵੀ ਜਿਹੜੇ ਜਿਹਦੇ ਨਾਲ ਪੂਰਾ ਟੱਬਰ ਜਿਹੜਾ ਉਹ ਇਕੱਠਾ ਹੋ ਗਿਆ ਤੁਸੀਂ ਵੀ ਆਓ ਜਦੋਂ ਅਸੀਂ ਉੱਥੇ ਗਏ ਤੇ ਅਸੀਂ ਮੌਕੇ ਦੀ ਦੇਖਿਆ ਵੀ ਸਾਰਾ ਟੱਬਰ ਜਿਹੜਾ ਸੀਗਾ ਇਕੱਠਾ ਜਿਗਾ ਅਸੀਂ ਵੀ ਨਾਲ ਸੀਗੇ ਮੋਕੇ ਦਾ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁਛ ਹੀ ਮਿੰਟਾਂ ਚ ਆ ਗਿਆ। ਇਹਨਾਂ ਨੇ ਆ ਕੇ ਸਾਨੂੰ ਆਸ਼ਵਾਸ਼ਣ ਦਿੱਤਾ ਔਰ ਸਾਡੇ ਪਿੰਡ ਦੇ ਜਿਹੜੇ ਮੋਤਵਾਰ ਹੈਗੇ ਉਹ ਵੀ ਆਏ ਨੇ, ਪੰਚ ਪੰਚ ਸਹਿਬਾਨ ਆਏ ਸੀਗੇ, ਹੋਰ ਵੀ ਆਏ ਉਹਨਾਂ ਨੇ ਸਾਰਿਆਂ ਨੂੰ ਆਸ਼ਵਾਸ਼ਣ ਦਿੱਤਾ ਉਹਨਾਂ ਨੇ ਪ੍ਰਸ਼ਾਸਨ ਕਿ ਘਬਰਾਉਣ ਦੀ ਕੋਈ ਗੱਲ ਨਹੀਂ, ਕਿ ਕੁਛ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ। ਇਹ ਕਿਹਨੇ ਬਲਾਸਟ ਵੀ ਹੋਇਆ ਕੋਈ ਇਦਾਂ ਦਾ ਕੋਈ ਹੋਇਆ ਕੋਈ? ਹਾਂਜੀ ਜੋ ਮੋਕੇ ਦਾ ਸਾਨੂੰ ਦੱਸਿਆ ਗਿਆ ਸਾਡੇ ਗਵਾਨੀਆਂ ਤਰਫੋਂ ਉਹਨਾਂ ਨੇ ਇਹ ਕਿਹਾ ਵੀ ਜਦੋਂ ਤਕਰੀਬਨ ਰਾਤ 1.5 ਵਜੇ ਦਾ ਟਾਈਮ ਸੀਗਾ ਆਸਮਾਨ 'ਚ ਛੋਟਾ ਜਿਹਾ ਧਮਾਕਾ ਹੋਇਆ ਜਿਸ ਦੇ ਨਾਲ ਇਹਨਾਂ ਨੂੰ ਥੋੜਾ ਜਿਹਾ ਉੱਠ ਕੇ ਦੇਖਿਆ ਇਹਨਾਂ ਨੇ ਚਾਰੇ ਤਰਫ ਆਪਣੇ ਘਰ ਦੇ ਪਹਿਲੇ ਤਾਂ ਕੋਈ ਚੀਜ਼ ਦੇਖੀ ਨਹੀਂ ਫਿਰ ਇਹਨਾਂ ਨੂੰ ਲੱਗਾ ਵੀ ਹਾਂ ਵੀ ਕੁਝ ਪਾੜ ਕੁਝ ਇਦਾਂ ਦੀ ਚੀਜ਼ ਹੋ ਸਕਦੀ ਹੈ ਜਿਸ ਦੇ ਨਾਲ ਥੋੜੀ ਜਿਹੀ ਸਹਿਮ ਗਈ ਸੀ ਲੇਕਿਨ ਪ੍ਰਸ਼ਾਸਨ ਅਗੇ ਆਸ਼ਵਾਸ਼ਣ ਦਿੱਤਾ ਕਿ ਇਦਾਂ ਘਬਰਾਉਣ ਦੀ ਕੋਈ ਗੱਲ ਹੈ ਨਹੀਂ ਐ ਫਿਰ ਤੁਸੀਂ ਸਾਰੇ ਹੁਣ ਆਪਾਂ ਨੋਰਮਲ ਤਰੀਕੇ 'ਚ ਰਹ ਰਹੇ ਆ ਕਿਹ ਕੀ ਨਾ ਆਪਣਾ ਜੀ ਮੈਂ ਨਾ ਫਰਵਾਲ ਸਿੰਘ ਫਰਵਾਲ ਸਿੰਘ ਪਿੰਡ ਘੜਾ ਪਿੰਡ ਕੋਹਾਲ ਜੀ ਫਰਵਾਲ ਜੀ ਇੱਥੇ ਬੰਦੇ ਕਾਫੀ ਬੰਦੇ ਇਕੱਠੇ ਹੋਏ ਆ ਕਿ ਕੀ ਮਾਮਲਾ ਹੈ ਜਦੋਂ ਸਾਨੂੰ ਪਤਾ ਲ ਤੇ ਇੱਥੇ ਸਾਡੇ ਪਿੰਡ ਦੇ ਬਸਨੀਕ ਸ਼ੋਕਮਾ ਜੀ ਦੇ ਘਰ ਇੱਕ ਧਮਾਕਾ ਜਿਹਾ ਹੋਇਆ। ਕੁਝ ਚੀਜ਼ ਡਿੱਗੀ ਤਾਂ ਉਹਨਾਂ ਨੇ ਪੁੱਛ ਲੱਗਾ ਕੁਝ ਡਿੱਗਿਆ ਹੁੰਦਾ। ਤੇ ਉਹਨਾਂ ਨੇ ਸਾਨੂੰ ਦੱਸਿਆ ਫੋਨ ਕੀਤਾ ਅਸੀਂ ਉਹਨਾਂ ਦੇ ਘਰ ਪੁੱਜੇ ਆ। ਤੇ ਫਿਰ ਮੌਕੇ ਤੇ ਅਸੀਂ ਦੇਖਿਆ ਕਿ ਨੁਕਸਾਨ ਬਸ ਕੁਝ ਨਹੀਂ ਹੋਇਆ। ਤੇ ਨਾਲ ਸਾਡੇ ਅਸੀਂ ਪੁਲਿਸ ਸਟੇਸ਼ਨ ਨੂੰ ਫੋਨ ਕੀਤਾ ਕਿ ਜਲਦ ਜਲਦ ਆਓ ਤੇ ਦੇਖੋ ਕੀ ਚੱਕਰ ਆਇਆ। ਹੁਣ ਪੁਲਿਸ ਦਾ ਸਰ ਪਹੁੰਚੀ ਪੁੱਛ ਪੁੱਛੀ ਇੱਥੇ। ਹਾਂ ਪਹੁੰਚ ਗਏ ਜੀ ਉਹਨਾਂ ਨੇ ਦੇਖਿਆ ਕਹਿੰਦੇ ਕੋਈ ਡਰਨ ਦੀ ਜਰੂਰਤ ਨਹੀਂ ਕੋਈ ਵੀ। ਉਹ ਉਹਨਾਂ ਨੇ ਸਭ ਕੁਝ ਦੇਖ ਲਿਆ ਕਹਿੰਦੇ ਠੀਕ ਕੋਈ ਵੀ ਜਰੂਰਤ ਡਰ ਕਰਦੇ ਬੰਦੇ ਨੂੰ ਤੇ ਉਹ ਨਿਕਲ ਗਏ ਇਹ ਰਾਣਾ ਜੀ ਦੇ ਪਿੰਡ ਕੰਗਵਾਲ ਦੇ ਵਿੱਚ ਕਾਫੀ ਲੋਕ ਇਕੱਠੇ ਕੀ ਹੈ ਮਾਮਲਾ ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਇਆ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਇਆ ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਦਿਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਇਆ ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀਏ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ੇ ਦੇਖ ਰਿਹਾ ਕਿ ਕੀ ਚੀਜ਼ ਆ ਜੀ ਉਹ ਕੀ ਇਹ ਕੋਈ ਨੁਕਸਾਨਤ ਨੇ ਡਿਗਨ ਨਾਲ ਕੋਈ ਘਰਵਾਰਿਆਂ ਜਾਂ ਨਹੀਂ ਨਹੀਂ ਇਹਦੇ ਡਿਗਨ ਨਾਲ ਕੋਈ ਨੁਕਸਾਨ ਨਹੀਂ ਹੋਇਆ ਸਿਰਫ ਇਹ ਹੈ ਕਿ ਜਦੋਂ ਸਮਾਨ ਦੇ ਵਿੱਚੋਂ ਥੱਲੇ ਡਿਗਾ ਤੇ ਇੱਕ ਧਮਾਕਾ ਜ਼ਰੂਰ ਹੋਇਆ ਜਿਸ ਧਮਾਕੇ ਦੇ ਨਾਲ ਲੱਗੇ ਛਾਕੇ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੂੰ ਬਾਅਦ ਵਿੱਚ ਬੁਲਾਇਆ ਉਹ ਕਿ ਅਬੀ ਨੇ ਇਲਾਕਾ ਦੇ ਵਸਨੀਕ ਪਿੰਡ ਵਸਨੀਕ ਕਿਉਂਕਿ ਅਸੀਂ ਮਹੌਲ ਬਣਿਆ ਹੋਇਆ ਅਸੀਂ ਇਲਾਕਾ ਨਿਵਾਸੀ ਨੂੰ ਇਹ ਅਪੀਲ ਕਰਦੇ ਆਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆਂ ਜੋ ਪਾਕਿਸਤਾਨ ਨੇ ਪਹਿਲਗਾਮ ਦੇ ਅੰਦਰ ਕੀਤਾ ਹੈ ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ ਸਾਡਾ ਪਿੰਡ ਕਗਵਾਲ ਸਾਡਾ ਇਲਾਕਾ ਆਪਣੇ ਦੇਸ਼ ਦੀ ਫੌਜ ਦੇ ਨਾਲ ਆਪਣੇ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆਂ ਅਸੀਂ ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕਰੀਏ ਔਰ ਡਟ ਕੇ ਆਪਣੇ ਦੇਸ਼ ਦੀ ਫੌਜ ਦਾ ਸਾਥ ਦੀਏ ਇਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਜੀ ਸਰ ਕਗਵਾਲ ਵੀ ਚਲੋ ਆਇਆ ਪਿੰਡ ਤੱਕ ਪਹੁੰਚਿਆ ਕੀ ਹੈ ਪਰ ਮਾਮਲਾ ਜੀ ਏ ਜੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਉਵਾਲ ਦੇ ਵਿੱਚ ਕੋਈ ਅਸ਼ੋਕ ਕੁਮਾਰ ਜੀ ਹੈਗੇ ਆ ਉਹਨਾਂ ਦੇ ਘਰ ਦੇ ਵਿੱਚ ਕੋਈ ਸਮਾਨ ਤੋਂ ਚੀਜ਼ ਡਿੱਗੀ ਸੀ ਚਲੋ ਅਸੀਂ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਮੌਕੇ ਤੇ ਸਾਡੀ ਜਿਹੜੀ ਟੀਮ ਹੈ ਮੇਰੇ ਸਮੇਤ ਆਪਣੇ ਪੁਲਿਸ ਟੀਮਾਂ ਲੈ ਕੇ ਪੁੱਜਿਆ ਕੁਝ ਇੱਥੇ ਹੋਰ ਵੀ ਆਪਣੇ ਪਿੰਡ ਦੇ ਵਸਨੀਕ ਹੈਗੇ ਆ ਕੋਈ ਲੱਗਦਾ ਕੋਈ ਉੱਪਰੋਂ ਕੋਈ ਕਿਸੇ ਚੀਜ਼ ਦਾ ਪਾਰਟ ਹੈਗਾ ਉਹ ਆਪਾਂ ਇੱਥੇ ਉਹਦੇ ਚੈੱਕ ਕੀਤਾ ਹੈਗਾ ਉਹਨਾਂ ਨੂੰ ਕੋਈ ਨੁਕਸਾਨ ਜਾਂ ਕੋਈ ਸਰੀਕੇਦਲ ਹੋਰ ਕੋਈ ਐਦਾਂ ਦਾ ਹਾਜ਼ਰਸ ਨਹੀਂ ਹੋਇਆ ਜਿਹਦੇ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਿਆ ਬਾਕੀ ਫਿਰ ਵੀ ਮੈਂ ਆਪਣੇ ਤੌਰ ਤੇ ਇੱਥੇ ਆਪਣੀ ਫਰੈਂਚਕ ਟੀਮ ਆਪਣੇ ਐਕਸਪਰਟ ਨੌਲੇਜ ਲੈ ਕੇ ਇੱਥੇ ਟੀਮ ਬੁਲਾ ਲਈ ਹੈਗੀ ਹੈ ਉਹ ਟੀਮ ਸਾਡੀ ਆ ਰਹੀ ਹੈ ਫਰਦਰ ਅਸੀਂ ਕਲੀਅਰ ਕਰ ਲਾਂਗੇ ਵੀ ਇਹ ਕਿਸ ਚੀਜ਼ ਦਾ 파ਟ ਹੈਗਾ ਇਲਾਕੇ ਨੂੰ ਮಚ್ಚ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਇਲਾਕੇ ਨੂੰ ਬਸ ਨੂੰ ਇਹੀ ਮੈਸੇਜ ਹੈਗਾ ਕੋਈ ਪੈਨਿਕ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਬਿਲਕੁਲ ਇੱਥੇ ਸ਼ਾਂਤ ਹੈ ਪੀਸਫੁੱਲ ਹੈਗਾ ਤੇ ਅਸੀਂ ਕਲੀਅਰ ਕਰਾ ਦੇਣਾ ਕਿਸ ਚੀਜ਼ ਦਾ 파ਟ ਆ ਹੋ ਸਕਦਾ ਕੋਈ ਨਾਰਮਲ ਚੀਜ਼ ਦਾ ਕਿਸ ਚੀਜ਼ ਦਾ 파ਟ ਹੋਵੇ ਤੇ ਚੈੱਕ ਕਰਉਣਾ ਜ਼ਰੂਰੀ ਹੈ ਬਾਕੀ ਠੀਕ ਠਾਕ ਹੈ